ਧੂਰੀ ਵਿਖੇ ਸਰਬ ਭਾਰਤੀਆਂ ਸੇਵਾ ਸੰਮਤੀ ਤੇ ਦੁਰਗਾ ਸੇਵਾ ਦਲ ਪੰਜਾਬ ਵੱਲੋਂ ਮਾਤਾ ਨੈਣਾ ਦੇਵੀ ਦੇ ਸਾਵਣ ਦੇ ਮਹੀਨੇ ਲੰਗਰ ਦੇ ਲਈ ਰਾਸ਼ਨ ਦਾ ਟਰੱਕ ਮਾਤਾ ਸ਼੍ਰੀ ਨੈਣਾ ਦੇਵੀ ਜੀ ਲਈ ਰਵਾਨਾ ਕੀਤਾ ਗਿਆ। ਇਸ ਮੌਕੇ ਸੰਮਤੀ ਦੇ ਨਾਲ ਹਾਜ਼ਰ ਸਨ ਕੌਣ।
ਮੈਂ ਪਿਆਰ ਚੰਦ ਸੰਖਿਆਲ, ਜਨਰਲ ਸੈਕਟਰੀ, ਸਰਬ ਭਾਰਤੀ ਸੇਵਾ ਸੰਮਤੀ ਧੂਰੀ। ਅੱਜ ਅਸੀਂ ਆਪਣਾ ਜਿਹੜਾ ਤਰਵੰਜਵਾਂ ਭੰਡਾਰਾ ਮਾਤਾ ਨੈਣਾ ਦੇਵੀ ਵਿਖੇ ਲੱਗ ਰਿਹਾ ਹੈ, ਉੱਥੇ ਅਸੀਂ ਆਪਣਾ ਇਹ ਰਾਸ਼ਨ ਦਾ ਟਰੱਕ ਰਵਾਨਾ ਕਰ ਰਹੇ ਹਾਂ। ਇਹਦੇ ਨਾਲ ਹੀ ਸਾਡੇ ਉੱਥੇ ਵਲੰਟੀਅਰ ਵੀ ਜਾ ਕੇ ਮਾਤਾ ਦੇ ਦਰਬਾਰ 'ਚ ਪੁਲਿਸ ਦੇ ਨਾਲ ਭੀੜ ਕੰਟਰੋਲ ਕਰਨ ਵਾਸਤੇ ਸੇਵਾ ਕਰਨਗੇ ਤੇ ਜਿੰਨੇ ਵੀ ਵਲੰਟੀਅਰ ਉੱਥੇ ਜਾਣ, ਮਤਲਬ ਨੀਅਰ ਅਬਾਊਟ ਪੰਜਾਬ ਲੈਵਲ 'ਤੇ ਦੁਰਗਾ ਸੈੱਲ ਪੰਜਾਬ ਦਾ ਮੈਂ ਜਨਰਲ ਸੈਕਟਰੀ ਹੋਣ ਦੇ ਨਾਤੇ ਉੱਥੇ ਸਾਡੇ ਕੋਲ ਬੱਤੀ ਸੰਸਥਾਵਾਂ ਆਉਂਦੀਆਂ ਨੇ ਤੇ ਨੀਅਰ ਅਬਾਊਟ ਚਾਰ ਸੌ ਦੇ ਆਸ-ਪਾਸ ਸਾਡੇ ਕੋਲ ਉੱਥੇ ਵਲੰਟੀਅਰ ਪਹੁੰਚਦਾ ਹੈ ਤੇ ਸਾਰੇ ਉੱਥੇ ਸੇਵਾ ਕਰਦੇ ਨੇ। ਅਸੀਂ ਸਾਰੇ ਉੱਥੇ ਜਿਹੜੇ ਉੱਥੇ ਜਾਣਾ ਹੈ, ਅਸੀਂ ਸਿਰਫ ਮਹਾਮਾਈ ਦੇ ਚਰਨਾਂ ਦੇ ਵਿੱਚ ਸੇਵਾ ਕਰਕੇ ਉਹਦੇ ਕੋਲੋਂ ਆਸ਼ੀਰਵਾਦ ਲੈਣਾ ਵੀ ਸਾਡੇ ਦਲਾਂ ਦੇ ਵਿੱਚ, ਸਾਡੇ ਘਰਾਂ ਦੇ ਵਿੱਚ, ਸਾਡੇ ਨਾਲ ਜਿਹੜੇ ਜੁੜੇ ਹੋਏ ਸਹਿਯੋਗੀ ਸੱਜਣ ਨੇ, ਉਹਨਾਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਵਰਸੇ, ਸਾਰਿਆਂ ਦੇ ਮਿਹਰ ਵਸੇ, ਸਾਰੇ ਉੱਥੇ ਉਹ ਮੁਰਾਦਾਂ ਲੈ ਕੇ ਆਉਣ ਤੇ ਉਹਨਾਂ ਦੇ ਆਉਣ ਵਾਲਾ ਜਿਹੜਾ ਜੀਵਨ ਹੈ ਉਹ ਖੁਸ਼ੀਆਂ ਭਰਾ ਬਤੀਤ ਹੋਵੇ। ਅਸੀਂ
ਤੇ ਉਹਦਾ ਸ਼ਰਧਾਲੂਆਂ ਨੂੰ ਕੋਈ ਫਾਇਦਾ ਹੋਊਗਾ ਇਸ ਵਾਰੀ ਉੱਥੇ ਕੋਈ ਬੈਨੀਫਿਟ ਹੋਣਗੇ?
ਸਰ ਜੀ, ਜਿਸ ਜਿਹੜੀ ਦੁਰਗਾ ਸੈੱਲ ਪੰਜਾਬ ਨੇ ਉੱਥੇ ਬਿਲਡਿੰਗ ਬਣਾਈ ਹੈ, ਉਹਦੇ ਸਾਡੇ ਕੋਲ ਛੱਬੀ ਕਮਰੇ ਤਿਆਰ ਹੋ ਚੁੱਕੇ ਨੇ। ਉਹਦਾ ਜਿਹੜਾ ਸ਼ਰਧਾਲੂਆਂ ਨੂੰ ਫਾਇਦਾ, ਜਿਹੜੇ ਸਾਡੇ ਅਸੀਂ ਇਸ ਬਿਹਾਫ 'ਤੇ ਉਹ ਸਾਰਾ ਬਣਾਈ ਹੈ ਦੁਰਗਾ ਪੰਜਾਬ ਦੇ ਵਿੱਚ ਸਾਡੇ ਦਲਾਂ ਉਹਦੇ ਵਿੱਚ ਇੱਕ ਮੈਂ ਤੁਹਾਨੂੰ ਵਰਣਨ ਕਰ ਦਵਾਂ ਵੀ ਸਰਬ ਭਾਰਤੀਆ ਸੇਵਾ ਸੰਮਤੀ ਧੂਰੀ ਦਾ ਉਚੇਚਾ ਸਥਾਨ ਹੈ। ਉਸ ਬਿਲਡਿੰਗ ਦੇ ਵਿੱਚ ਦਾਨ ਦੇਣ ਦੇ ਵਿੱਚ ਸਰਬ ਭਾਰਤੀਆ ਸੇਵਾ ਸੰਮਤੀ ਆਪਣਾ ਇੱਕ ਅਲੱਗ ਸਥਾਨ ਰੱਖਦੀ ਹੈ। ਬਾਕੀ ਦਲਾਂ ਨੇ ਵੀ ਸਹਿਯੋਗ ਦਿੱਤਾ, ਸਾਰੇ ਦਲਾਂ ਦਾ ਕਿਸ ਦਾ ਘੱਟ ਕਿਸ ਦਾ ਵੱਧ, ਸਾਨੂੰ ਸਵਾ ਕਰੋੜ ਦੇ ਆਸ-ਪਾਸ ਸਾਡੇ ਉੱਥੇ ਪੈਸਾ ਲੱਗ ਚੁੱਕਿਆ ਹੈ। ਲੇਕਿਨ ਉੱਥੇ ਸਾਨੂੰ ਕੀ ਹੁੰਦਾ ਵੀ ਸਾਵਣ ਦੇ ਮੇਲੇ ਦੇ ਵਿੱਚ ਜਾਂ ਨਵੇਂ ਸਾਲ ਦੇ ਇਕੱਤੀ ਦਸੰਬਰ, ਤੀਹ ਦਸੰਬਰ, ਇਕੱਤੀ ਦਸੰਬਰ ਔਰ ਇੱਕ ਇੱਕ ਜਨਵਰੀ ਨੂੰ ਕੋਈ ਜਗ੍ਹਾ ਨਹੀਂ ਮਿਲਦੀ। ਅਸੀਂ ਉਸ ਪਰਪਜ਼ ਵਾਸਤੇ ਉਹ ਬਿਲਡਿੰਗ ਸਾਨੂੰ ਉਹਨਾਂ ਦਿਨਾਂ 'ਚ ਮਤਲਬ ਫ੍ਰੀ ਆਫ ਕਾਸਟ ਮਿਲਣੀ ਹੈ, ਸਾਰੀ ਬਿਲਡਿੰਗ ਖਾਲੀ ਮਿਲਣੀ ਹੈ। ਇਨ ਬਿਟਵੀਨ ਅਗਰ ਕੋਈ ਉੱਥੇ ਜਾਂਦਾ ਹੈ, ਉਸ ਤੋਂ ਬਾਅਦ ਉਹਦੀ ਦੇਖ ਰੇਖ ਜਿਹੜੀ ਹੈ ਉੱਥੇ ਦੇ ਜਿਹੜੇ ਪੰਡਤ ਕਰਦੇ ਨੇ। ਅਸੀਂ ਅਗਰ ਉਹਦੀ ਉਹ ਕਰੀਏ ਤਾਂ ਸਾਡੇ ਉਹਦੀ ਸੰਭਾਲ ਨਹੀਂ ਹੋ ਸਕਦੀ, ਕੋਈ ਸਫਾਈ ਕਰਨਾ, ਕੁਛ ਹੋਰ ਕਰਨਾ, ਉਹ ਠੀਕ ਨਹੀਂ ਬੈਠਦਾ। ਅਗਰ ਕੋਈ ਉੱਥੇ ਜਾਂਦਾ ਤੇ ਮਤਲਬ ਰੀਜਨੇਬਲ ਕਿਰਾਏ ਦੇ ਉੱਪਰ ਅਸੀਂ ਉੱਥੋਂ ਉਹਨਾਂ ਨੂੰ ਜਿਹੜੀ ਹੈ ਮੁਹੱਈਆ ਕਰਾ ਸਕਦੇ ਹਾਂ।
ਠੀਕ ਹੈ, ਮਿਹਰਬਾਨੀ।